Mehak ਰੋ ਰੋ ਕੇ ਬਣਾ ਰਹੀ ਆ ਵੀਡੀਓਜ਼, ਆਪਣੇ ਘਰਦਿਆਂ ਨੂੰ ਕਹਿੰਦੀ ਆ ਵੀ ਮੈਨੂੰ ਲੈ ਜਾਓ ਵਾਪਸ। harman ਜਿਹੜਾ ਹੈਗਾ ਉਹਦੇ ਨਾਲ ਕਰਦਾ ਕੁੱਟਮਾਰ, ਜੌਬ ਤੇ ਲਗਵਾਤਾ ਉਹਨੂੰ, ਠੀਕ ਹੈ। ਨਾ ਤਾਂ ਘਰ ਦਾ, ਨਾਲੇ ਤਾਂ ਘਰ ਦਾ ਕੰਮ ਕਰਨਾ ਪੈਂਦਾ, ਠੀਕ ਹੈ, ਨਾਲੇ ਉਹਨੂੰ ਜੌਬ ਤੇ ਜਾਣਾ ਪੈਂਦਾ, ਨਾਲੇ ਉਹਨੂੰ ਵਲੋਗਿੰਗ ਕਰਨੀ ਪੈਂਦੀ ਹੈ, ਠੀਕ ਹੈ। ਚਾਰ ਚੁਫੇਰਿਓਂ ਉਹਨੂੰ ਪੈਸੇ ਕਮਾਉਣੇ ਪੈ ਰਹੇ ਆ। ਇਹਦਾ ਮਤਲਬ ਵੀ harman ਕੋਈ ਕੰਮ ਧੰਦਾ ਨਹੀਂ ਕਰਦਾ, ਠੀਕ ਹੈ, ਸਿਰਫ ਉਹਦੀ ਜ਼ਿੰਦਗੀ ਜਿਹੜੀ ਹੈਗੀ ਆ ਬਰਬਾਦ ਕਰ ਰਿਹਾ। harman ਕੈਮਰੇ ਤੇ ਕਿਉਂ ਨਹੀਂ ਆ ਰਿਹਾ? ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਹੈਗਾ ਪਰਦਾ ਅੱਜ ਆਪਾਂ ਤੁਹਾਡੇ ਸਾਹਮਣੇ ਉਠਾਵਾਂਗੇ, ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਰੱਖਾਂਗੇ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ। ਇਹ ਜਿਹੜੇ ਵਲੋਗਰਸ ਨੇ, ਇਹਨਾਂ ਦੀ ਜ਼ਿੰਦਗੀ ਬੜੀ ਦੋਗਲੀ ਹੁੰਦੀ ਆ। ਕੁਝ ਕੁ ਵਲੋਗਰਸ ਨੇ ਜਿਹੜੇ ਜੈਨੂਇਨ ਨੇ, ਨਹੀਂ ਤਾਂ ਇਹ ਹੁੰਦੇ ਕੁਛ ਹੋਰ ਆ, ਦਿਖਾਉਂਦੇ ਕੁਛ ਹੋਰ ਆ, ਕਰਦੇ ਕੁਛ ਹੋਰ ਆ ਤੇ ਦਿਖਾਉਂਦੇ ਕੁਛ ਹੋਰ ਆ, ਠੀਕ ਹੈ। ਇਹ ਇਹਨਾਂ ਦੀ ਜ਼ਿੰਦਗੀ ਹੁੰਦੀ ਆ। ਤਾਂ ਹੁਣ ਦੇਖੋ ਵੀ ਸਾਫ਼ ਇਹਨਾਂ ਗੱਲਾਂ ਦੇ ਵਿੱਚ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂੰਗੀ ਵੀ ਜਿਹੜੀ ਮਤਲਬ ਵਲੋਗਿੰਗ ਕਰਦੀ ਹੈ ਇਹ, ਉਹਦੀ ਕਮਾਈ ਵੀ ਘੱਟ ਪੈ ਰਹੀ ਆ। harman ਕੋਈ ਕੰਮ ਨਹੀਂ ਕਰਦਾ, ਵਿਹਲਾ ਰਹਿੰਦਾ, ਸਾਫ਼ ਪਤਾ ਲੱਗਦਾ। ਇਸੇ ਕਰਕੇ ਹੁਣ ਜਿਹੜਾ ਹੈਗਾ mehak ਨੂੰ ਜੌਬ ਤੇ ਜਾਣਾ ਪੈਂਦਾ। ਉਹਨੂੰ ਬਿਮਾਰ ਹੋਵੇ, ਉਹਦਾ ਕੁਝ ਦੁਖਦਾ ਹੋਵੇ, ਤਾਂ ਵੀ ਉਹਨੂੰ ਜੌਬ ਤੇ ਜਾਣਾ ਪੈਂਦਾ। ਕਿਉਂ? ਕਿਉਂਕਿ ਨਾਸਾਂ ਤੇ ਮਾਰਦਾ harman ਉਹਦੇ। ਫੁੱਲ ਵੀਡੀਓ ਦੇਖੋ, ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਵੀਡੀਓ ਦੀ ਸਮਝ ਆਊਗੀ। ਕਰਦੇ ਆਪਾਂ ਵੀਡੀਓ ਨੂੰ ਸਟਾਰਟ।
ਚੱਲ ਰਹੀ ਆ ਹਨਾ, ਉਹ ਕੰਮ ਨਹੀਂ ਛੱਡਿਆ ਜਾ ਸਕਦਾ, ਕਿਉਂਕਿ ਮੈਂ ਮੈਂ ਬਹੁਤ ਬਿਮਾਰ ਵੀ ਰਹੀ ਹਾਂ। ਮੈਂ ਇੱਕ ਤਰਫ ਮਤਲਬ ਉਦੋਂ ਇਸ ਤਰਫ ਧਿਆਨ ਹਟਾ ਹੀ ਲਿੱਤਾ ਸੀ ਫੋਨ ਤੋਂ ਹਨਾ। ਉਸ ਟਾਈਮ ਮੇਰਾ ਧਿਆਨ ਮੇਰੇ ਡੈਡੀ 'ਚ ਸੀਗਾ, ਜਿੱਦਾਂ ਹੀ ਉਹਨਾਂ ਦੀ ਡੈਥ ਹੋਈ ਆ ਪਿੱਛੇ ਜਾਂ। ਤੇ ਰੀਜ਼ਨ ਕੀ ਸੀ, ਮੇਰੀ ਮੰਮੀ ਨੇ ਇੰਟਰਵਿਊ 'ਚ ਦੱਸ ਹੀ ਦਿੱਤਾ ਸੀਗਾ। ਇਸ ਰਿਲੇਟਿਵ ਮੈਨੂੰ ਬਹੁਤ ਸਾਰੇ ਮੈਸੇਜ ਆ ਰਹੇ ਆ, ਜਿਹਦੇ ਰਾਹੀਂ ਮੈਂ ਆਪਣਾ ਕੁਐਸਚਨਸ ਆਨਸਰ ਦੇ ਰਿਲੇਟਿਵ ਵਲੌਗ ਬਣਾ ਰਹੀ ਹਾਂ। ਇਹ ਮੇਰਾ ਪਹਿਲਾ ਆ ਤੇ ਹੋਰ ਵੀ ਮੇਰੇ ਕਾਫੀ ਆਉਣਗੇ, ਮੈਂ ਸਾਰਿਆਂ ਦੇ ਜਵਾਬ ਦੂੰਗੀ ਹਨਾ। ਮੈਂ ਆਪਣੇ ਮੂੰਹੋਂ ਦੱਸਣਾ ਚਾਹੁੰਦੀ ਹਾਂ, ਦੇਖੋ ਚਲੋ ਇੱਕ ਸਮਾਂ ਮਾੜਾ ਆਇਆ ਹਨਾ, ਪਿਓ।
mehakpreet ਉਰਫ ਮੁਸ਼ਕੀ ਜਿਹਨੂੰ ਕਿਹਾ ਜਾਂਦਾ, ਰੋ ਰੋ ਕੇ ਉਹਦਾ ਬੁਰਾ ਹਾਲ ਆ। ਰੋ ਰੋ ਕੇ ਕਦੇ ਵੀਡੀਓਜ਼ ਪਾਉਂਦੀ ਆ, ਕਦੇ ਕੁਛ, ਕਦੇ ਕੁਛ, ਠੀਕ ਹੈ। ਉਹਦੇ ਨਾਲ harman ਜਿਹੜਾ ਹੈਗਾ ਉਹ ਕੀ ਇਹੋ ਜਿਹਾ ਕਰ ਦਿੰਦਾ, ਉਹਦੇ ਨਾਲ ਕੀ ਕੀ ਕੁੱਟਮਾਰ ਕਰਦਾ। ਮਤਲਬ ਵੀ ਹੁਣ ਜਿਹੜੇ ਉਹਦੇ ਵਲੌਗ ਆ ਰਹੇ ਆ, ਤੁਸੀਂ ਮੈਂ ਸਕਰੀਨਸ਼ਾਟ ਲਾ ਦੂੰਗੀ ਸਾਈਡ ਤੇ, ਠੀਕ ਹੈ। ਅੱਗੇ ਵੀਡੀਓ ਦੇ ਵਿੱਚ ਕੁਝ ਕਲਿੱਪਸ ਐਡ ਕਰੂੰਗੀ ਜਿਹਦੇ ਤੋਂ ਸਾਫ਼ ਪਤਾ ਲੱਗਦਾ ਵੀ ਉਹ ਸੌਖੀ ਤਾਂ ਹੈ ਨਹੀਂਗੀ, ਬਹੁਤ ਔਖੀ ਆ। ਇਸੇ ਕਰਕੇ ਉਹ ਇਨਡਾਇਰੈਕਟ ਵੇ ਦੇ ਨਾਲ ਆਪਦੇ ਘਰਦਿਆਂ ਨੂੰ ਇਹ ਕਹਿ ਰਹੀ ਆ ਵੀ ਮੈਨੂੰ ਵਾਪਸ ਲੈ ਜਾਓ, ਪਰ ਘਰਦੇ ਹੁਣ ਲੈ ਜਾਣੇ ਸੀ ਰਹੇ, ਠੀਕ ਹੈ। ਤੇ ਆਪਾਂ ਕਰਦੇ ਹਾਂ ਇਸੇ ਮੁੱਦੇ ਤੇ ਪੂਰੀ ਗੱਲਬਾਤ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ Jaspreet Kaur ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਮੇਰੇ YouTube channel ਤੇ। ਉਮੀਦ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਤਾਂ ਠੀਕ ਹੈ ਨਹੀਂ ਭਾਈ, ਕਿਉਂਕਿ ਆਪਾਂ ਨੂੰ ਤਾਂ ਆਉਂਦੀ ਆਉਂਦੀ ਠੰਡ ਨਹੀਂ ਜਿਹੜਾ ਹੈਗਾ ਬਿਮਾਰ ਕਰਤਾ, ਤੇ ਜਵਾਕ ਵੀ ਦੋਨੇ ਬਿਮਾਰ ਹੋਏ ਪਏ ਆ, ਤੇ ਮੈਨੂੰ ਵੀ ਕੋਲਡ ਐਂਡ ਕਫ ਹੋਇਆ ਪਿਆ। ਸੋ ਮੈਂ ਸੋਚਿਆ ਵੀ ਬਹੁਤ ਮੁਸ਼ਕਿਲ ਦੇ ਨਾਲ ਚੈਨਲ ਦੀ ਜਿਹੜੀ ਹੈਗੀ ਹੈ ਰੀਚ ਆਪਾਂ ਅਪ ਕੀਤੀ ਹੈ, ਠੀਕ ਹੈ। ਇੱਕ ਵਾਰ ਰੀਚ ਜਿਹੜੀ ਸੀਗੀ ਚੈਨਲ ਦੀ ਮੇਰੇ ਦੀ ਡਿੱਗ ਪਈ ਸੀ, ਕਿਉਂਕਿ ਮੈਥੋਂ ਪ੍ਰੋਪਰ ਕੰਮ ਨਹੀਂ ਹੋ ਰਿਹਾ ਸੀ, ਤੇ ਹੁਣ ਰੀਚ ਅਪ ਹੋਈ ਆ। ਸੋ ਮੇਰੇ ਜਿਹੜੇ ਸਬਸਕ੍ਰਾਈਬਰਸ ਨੇ, ਮੈਨੂੰ ਉਹ ਇੰਸਟਾ ਤੇ ਵੀ ਕਹਿੰਦੇ ਨੇ ਵੀ ਤੁਸੀਂ ਡੇਲੀ ਵੀਡੀਓ ਲੈ ਕੇ ਆਇਆ ਕਰੋ, ਤੇ ਮੈਂ ਹੁਣ ਇੱਕ ਦਿਨ ਛੱਡ ਕੇ, ਮਤਲਬ ਇੱਕ ਦਿਨ ਦਾ ਗੈਪ ਪਾ ਕੇ ਨੈਕਸਟ ਡੇ ਜਿਹੜੀ ਹੈਗੀ ਆ ਮੈਂ ਵੀਡੀਓ ਸ਼ਾਮ ਨੂੰ ਛੇ ਸਾਢੇ ਛੇ ਵਜੇ ਤੱਕ ਅਪਲੋਡ ਕਰਦੀ ਹੁੰਦੀ ਆ ਚੈਨਲ ਤੇ। ਇਸੇ ਕਰਕੇ ਆਪਾਂ ਸੋਚਿਆ ਵੀ ਗੈਪ ਕਾਹਨੂੰ ਪਾਉਣਾ, ਆਪਾਂ ਵੀਡੀਓ ਬਣਾ ਦਈਏ, ਚਾਹੇ ਛੋਟੀ ਬਣਾ ਦਈਏ। ਤਾਂ mehakpreet ਬਾਰੇ ਨਾ ਮੈਂ ਥੋੜਾ ਜਿਹਾ ਸਰਚ ਕੀਤਾ। ਜਦੋਂ ਮੈਂ ਉਹਦੇ ਵਲੌਗਸ ਦੇਖੇ, ਮੈਂ ਵੈਸੇ ਦੇਖਣਾ ਛੱਡਤਾ ਸੀ ਕਿਉਂਕਿ ਮੈਨੂੰ ਇਹ ਸੀ ਵੀ ਮੈਂ ਰੋਸਟਿੰਗ ਵਗੈਰਾ ਕਰਨੀ ਨਹੀਂ, ਹਨਾ। ਰੋਸਟਿੰਗ ਵੀ ਨਹੀਂ, ਆਪਾਂ ਤੁਹਾਡੇ ਸਾਹਮਣੇ ਸਿਰਫ ਇੱਕ ਮਤਲਬ ਮੈਟਰ ਰੱਖ ਰਹੇ ਹਾਂ। ਹੁਣ ਉਹਨੇ, ਮੈਂ ਤੁਹਾਨੂੰ ਸਕਰੀਨਸ਼ਾਟ ਲਾ ਕੇ ਦਿਖਾਉਣੀ ਆ ਸਾਈਡਾਂ ਤੇ, ਤੁਸੀਂ ਦੇਖ ਸਕਦੇ ਹੋ, ਤੁਸੀਂ ਉਹਦੇ ਥੰਬਨੇਲ ਦੇਖ ਲਿਓ ਹਨਾ, ਵੀ ਮੈਨੂੰ ਇਹੋ ਜਿਹਾ ਪਤਾ ਨਹੀਂ ਕੀ ਹੋ ਗਿਆ, ਮੈਂ ਮੇਰੀ ਤਬੀਅਤ ਕਿਉਂ ਖਰਾਬ ਆ ਇੰਨੀ, ਮੈਨੂੰ ਕੀ ਹੋਇਆ, ਇਹ ਉਹ ਹਨਾ, ਕਿਊ ਐਨ ਏ ਵੀ ਬਹੁਤ ਕਰ ਰਹੀ ਆ ਉਹ। ਤਾਂ ਜਿਹੜਾ ਹੈਗਾ ਸਾਫ਼ ਪਤਾ ਲੱਗਦਾ ਵੀ ਉਹ ਖੁਸ਼ੀ ਇੱਕ ਪਰਸੈਂਟ ਵੀ ਹੈ ਨਹੀਂਗੀ, ਠੀਕ ਹੈ, ਬਹੁਤ ਜ਼ਿਆਦਾ ਦੁਖੀ ਹੈ। ਕਿਉਂਕਿ ਦੇਖੋ harman ਜਿਹੜਾ ਹੈਗਾ ਨਾ ਤਾਂ ਉਹ ਕੋਈ ਕੰਮ ਕਰਦਾ, ਠੀਕ ਹੈ, ਤੇ ਵਲੌਗਿੰਗ ਇਹ ਕਰਦੀ ਆ, ਜੌਬ ਤੇ ਇਹ ਲੱਗ ਗਈ, ਘਰ ਦਾ ਕੰਮ ਇਹਨੂੰ ਕਰਨਾ ਪੈਂਦਾ। ਜਿਹੜਾ harman ਆ ਉਹ ਇਹਨੂੰ ਕਿਸੇ ਪਾਸੋਂ ਸਪੋਰਟ ਨਹੀਂ ਕਰ ਰਿਹਾ, ਠੀਕ ਹੈ। ਚਾਰ ਚੁਫੇਰੇ ਇਹਨੂੰ ਖੁਦ ਕੰਮ ਕਰਨਾ ਪੈਂਦਾ, ਨਾਸਾਂ ਤੇ ਪੈਂਦੀ ਆ ਇਹਦੇ, ਸਿੱਧੀ ਜੀ ਗੱਲ ਇਹ ਆ, ਠੀਕ ਹੈ। ਹੁਣ ਜਿਹੜੇ ਇਹ ਰੈਂਟ ਤੇ ਰਹਿੰਦੇ ਉਹ ਵੀ ਇਹਨੇ ਭਰਨਾ, ਘਰ ਦਾ ਕੰਮ ਵੀ ਇਹਨੇ ਕਰਨਾ, ਫਿਰ ਜੌਬ ਵੀ ਕਰਨੀ, ਵਲੌਗਿੰਗ ਦੇ ਵਿੱਚ ਵੀ ਵਲੌਗਿੰਗ ਵੀ ਨਹੀਂ ਛੱਡ ਸਕਦੀ ਕਿਉਂਕਿ ਪੈਸਾ ਆਉਂਦਾ, ਠੀਕ ਹੈ। harman ਆਪ ਵਿੱਚ ਆਉਂਦਾ ਨਹੀਂ, ਕਿਉਂ ਨਹੀਂ ਆਉਂਦਾ ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ, ਕਿਉਂਕਿ ਉਹ ਆਪਣੀ ਸ਼ਕਲ ਦਿਖਾਉਣਾ ਨਹੀਂ ਚਾਹੁੰਦਾ, ਕਿਉਂਕਿ ਇਸ ਤੋਂ ਬਾਅਦ ਹਜੇ ਇੱਕ ਹੋਰ ਨਵਾਂ ਆਉਣਾ, ਠੀਕ ਹੈ, ਇੱਥੇ ਖਤਮ ਨਹੀਂ ਹੋਈ ਆ ਇਹਦੀ ਜ਼ਿੰਦਗੀ ਦਾ ਦੀ ਐਂਡ ਨਹੀਂ। ਮੈਨੂੰ ਨਹੀਂ ਲੱਗਦਾ ਵੀ ਲਾਈਫ ਟਾਈਮ ਜਿਹੜਾ ਬੰਦਾ ਅੱਜ ਇਹਦੇ ਨਾਲ ਫੇਸ ਕਰ ਨਹੀਂ ਰਿਹਾ ਕੋਈ ਚੀਜ਼, ਉਹ ਬੰਦਾ ਲਾਈਫ ਟਾਈਮ ਇਹਦੇ ਨਾਲ ਚੱਲੂਗਾ? ਮੈਨੂੰ ਤਾਂ ਨਹੀਂ ਲੱਗਦਾ ਬਈ ਚੱਲੂਗਾ। ਕਿਉਂਕਿ ਇਹਦੇ ਇਹਨੇ ਇੱਕ ਨਾ ਰੀਜ਼ਨ ਦਿੱਤਾ, ਕਿਊ ਐਨ ਏ ਵਲੌਗ ਪਾਇਆ ਸੀ ਇਹਨੇ, ਉਹਦੇ ਵਿੱਚ ਲੋਕਾਂ ਨੇ ਇਹਨੂੰ ਕੁਐਸਚਨ ਪੁੱਟ ਕੀਤੇ ਵੀ ਤੂੰ harman ਦੇ ਨਾਲ ਵੀਡੀਓ ਕਿਉਂ ਨਹੀਂ ਪਾਉਂਦੀ। ਇਹਨੇ ਇਹ ਚੀਜ਼ ਕਹੀ, ਮੈਂ ਉਹਦੇ ਨਾਲ ਵੀਡੀਓ ਇਸ ਕਰਕੇ ਨਹੀਂ ਪਾਉਂਦੀ ਕਿਉਂਕਿ ਲੋਕ ਬਹੁਤ ਬੁਰਾ ਬੋਲਦੇ ਨੇ, ਮੈਨੂੰ ਬੋਲਦੇ ਨੇ, ਮੈਂ ਨਹੀਂ ਚਾਹੁੰਦੀ ਵੀ harman ਨੂੰ ਕੋਈ ਬੋਲੇ। harman ਨੂੰ ਤਾਂ ਹੀ ਲੋਕ ਗਾਲਾਂ ਦੇਈ ਜਾਂਦੇ ਨੇ, ਉਹਦੀ ਸ਼ਕਲ ਦੇਖਣ ਦੀ ਤਾਂ ਲੋੜ ਹੈ ਨਹੀਂ। ਤੇ ਸਭ ਤੋਂ ਘਟੀਆ ਬੰਦਾ ਮੈਂ ਉਹਨੂੰ ਹੀ ਗਿਣੂੰਗੀ, ਕਿਉਂਕਿ ਉਹ ਬੰਦਾ ਜਿਹੜਾ ਸਪੋਰਟ ਹੀ ਨਹੀਂ ਕਰ ਰਿਹਾ, ਨਾਲੇ ਤਾਂ ਘਰੇ ਬੈਠਾ ਪੈਸਾ ਖਾਈ ਜਾਂਦਾ, ਨਾਲੇ ਤੇਥੋਂ ਖਰਚੇ ਚੁਕਾਈ ਜਾਂਦਾ ਸਾਰੇ ਆਪਦੇ, ਠੀਕ ਹੈ, ਨਾਲੇ ਮਤਲਬ ਵੀ ਹੁਣ ਮੈਂ ਕੀ ਕਵਾਂ, ਤੂੰ ਆਪ ਸਿਆਣੀ ਆ। ਦੇਖੋ ਇਹੋ ਜਿਹੇ ਲੋਕਾਂ ਨੂੰ ਹਜੇ ਵੀ ਇਹਨੂੰ ਲੋਕ ਇੰਨੇ ਜ਼ਿਆਦਾ ਦੇਖਦੇ ਨੇ, ਠੀਕ ਹੈ, ਇਹਦੇ ਵਿਊ ਦੇਖਿਓ ਤੁਸੀਂ ਵਲੌਗਾਂ ਤੇ, ਇਹਨੂੰ ਕੀ ਦੇਖਦੇ ਨੇ ਇਹਦੇ ਤੋਂ ਵੀ ਕਿੱਦਾਂ ਘਰ ਤੋਂ ਮਤਲਬ ਕਿ ਜਾ ਕੇ ਆਪਾਂ ਇੱਕ ਨਾਲ ਨਹੀਂ ਖੜਨਾ, ਫਿਰ ਇੱਕ ਨੂੰ ਇੱਕ ਨਾਲ ਭੱਜ ਕੇ ਮਹੀਨਾ ਰਹਿ ਕੇ ਮੁੜ ਕੇ ਦੂਜੇ ਨਾਲ। ਹਾਲਾਂਕਿ ਇੱਥੇ ਤਾਂ ਮਤਲਬ ਇਹਦੇ ਲਈ ਕਲੈਪਿੰਗ ਕਰਨੀ ਬਣਦੀ ਆ, ਕਿਉਂਕਿ ਇਹਨੂੰ ਇੱਕ ਮਹੀਨੇ ਤੋਂ ਉੱਪਰ ਹੋ ਗਿਆ harman ਦੇ ਨਾਲ ਰਹਿੰਦੀ ਨੂੰ, ਪਰ ਇਹ ਲੌਂਗ ਟਰਮ ਵਾਸਤੇ ਨਹੀਂ ਗਾ ਇਹਦਾ ਰਿਲੇਸ਼ਨ, ਇਹ ਮੈਥੋਂ ਲਿਖ ਕੇ ਲੈ ਲਓ, ਠੀਕ ਹੈ। ਇੱਕ ਮੈਂ ਇਹਦੀ ਕਲਿੱਪ ਐਡ ਕਰਦੀ ਆ, ਠੀਕ ਹੈ, ਆ ਦੇਖਿਓ ਜ਼ਰਾ,
ਰਹੇ ਹੈਗੇ ਕਿ ਇਹ ਕਿੱਥੇ ਰਹਿ ਰਹੀ ਆ, ਚਾਹੇ ਕਿੱਦਾਂ, ਹਨਾ। ਦੇਖੋ, ਇੱਕ ਤਰਫ ਤਾਂ ਮੈਂ ਡਿਪਰੈਸ਼ਨ 'ਚ ਸੀ, ਦੂਸਰੇ ਤਰਫ ਮਤਲਬ ਕਿ ਮੈਨੂੰ ਇਦਾਂ ਬੋਲਿਆ ਜਾ ਰਿਹਾ ਕਿ ਇਹਨੂੰ ਕੋਈ ਫਰਕ ਨਹੀਂ ਹੈਗਾ ਗਾ, ਹਨਾ। ਫਰਕ ਦੇਖੋ, ਮਾਂ ਪਿਓ ਜਦੋਂ ਪਿਓ ਦੁਨੀਆ ਤੋਂ ਚਲੇ ਜਾਵੇ ਕਿੰਨਾ ਵੀ ਫਰਕ ਪੈਂਦਾ।
ਸੁਣੀ ਚੱਲੋ ਧਿਆਨ ਨਾਲ।
ਮੈਂ ਕਹਿੰਦੀ ਆ ਜਿਹੜਾ ਮਾੜੇ ਤੋਂ ਮਾੜਾ ਹੈ ਨਾ, ਮੈਨੂੰ ਲੋਕਾਂ ਨੇ ਬਹੁਤ ਮਾੜਾ ਬਣਾਇਆ, ਉਸ ਨੂੰ ਵੀ ਫਰਕ ਪਏਗਾ, ਠੀਕ ਆ।
ਹੂੰ
ਉਸ ਟਾਈਮ ਮੈਂ ਡਿਪਰੈਸ਼ਨ 'ਚ ਸੀ, ਬਾਕੀ ਮੇਰੇ ਪੈਂਡਿੰਗ 'ਚ ਸੀ ਕੁਝ ਵਲੌਗ ਜਿਹੜੇ ਮੇਰੇ ਪਬਲਿਕ ਹੋ ਰਹੇ ਸੀ।
ਦੇਖ ਲਈ ਨਾ ਤੁਸੀਂ ਕਲਿੱਪ? ਹੁਣ ਮੈਂ ਇੱਕ ਦੋ ਕਲਿੱਪਸ ਹੋਰ ਐਡ ਕਰਦੀ ਹਾਂ, ਧਿਆਨ ਨਾਲ ਦੇਖਿਓ ਤੁਸੀਂ, ਆਹ ਦੇਖਿਓ।
ਦੇਖੋ, ਮੇਨ ਕੁਝ ਇਹਦਾ ਮਤਲਬ ਇਹ ਨਹੀਂ ਹੁੰਦਾ ਜਦੋਂ ਕੋਈ ਬੋਲਦਾ ਨਹੀਂ ਹਨਾ, ਆਪਾਂ ਕੁਝ ਵੀ ਕਰੀ ਜਾਣਾ। ਮੈਂ ਜਸਟ ਨਾਰਮਲੀ ਗੱਲ ਕਰ ਰਹੀ ਹਾਂ, ਮੈਂ ਕਿਸੇ ਨੂੰ ਰੂਡਲੀ ਨਹੀਂ ਬੋਲ ਰਹੀ, ਕਿਸੇ ਨੂੰ ਰਿਪਲਾਈ ਨਹੀਂ ਕਰ ਰਹੀ। ਜਸਟ ਮੈਂ ਇਹ ਦੱਸ ਰਹੀ ਹਾਂ ਕਿ ਉਸ ਟਾਈਮ ਇੰਨਾ ਮੇਰੇ ਤੇ ਮਾੜਾ ਟਾਈਮ ਸੀ ਨਾ, ਪਰ ਲੋਕਾਂ ਨੇ ਮੈਨੂੰ ਹੀ ਮਾੜਾ ਕਿਹਾ ਕਿ ਇਹਨੂੰ ਫਰਕ ਨਹੀਂ, ਇਹਦੇ ਪਿਓ ਮਤਲਬ ਕਿ ਦੁਨੀਆ ਤੋਂ ਗਿਆ ਚਲਿਆ।
ਹੂੰ
ਇੱਕ ਤਰਫ ਮਤਲਬ ਉਦੋਂ ਇਸ ਤਰਫ ਧਿਆਨ ਹਟਾ ਹੀ ਲਿੱਤਾ ਸੀ ਫੋਨ ਤੋਂ ਹਨਾ।
ਹੂੰ ਹੂੰ
ਉਸ ਟਾਈਮ ਮੇਰਾ ਧਿਆਨ ਮੇਰੇ ਡੈਡੀ 'ਚ ਸੀਗਾ ਜਿੱਦਾਂ ਹੀ ਉਹਨਾਂ ਦੀ ਡੈਥ ਹੋਈ ਆ ਪਿੱਛੇ ਜਾ।
ਤਾਂ ਇਹਦਾ ਕੀ ਕਹਿਣਾ ਵੀ ਲੋਕ ਇਹ ਕਹਿੰਦੇ ਨੇ ਵੀ ਤੂੰ ਜਿਹੜੀ ਹੈਗੀ ਆ।
ਤੇ ਰੀਜ਼ਨ ਕੀ ਸੀ, ਮੇਰੀ ਮੰਮੀ ਨੇ ਇੰਟਰਵਿਊ 'ਚ ਦੱਸ ਹੀ ਦਿੱਤਾ ਸੀ ਬਣਾ ਰਹੀ ਹਾਂ ਹਨਾ। ਇਸ ਚੀਜ਼ ਨੂੰ ਲੈ ਕੇ ਮਤਲਬ ਮੇਰੇ ਰਿਲੇਟਿਵ ਮਤਲਬ ਕਿ ਮੈਨੂੰ ਬਹੁਤ ਗਲਤ ਬੋਲਿਆ ਜਾ ਰਿਹਾ ਕਿ ਇਹ ਪ੍ਰੈਗਨੈਂਟ ਹੈ, ਇੱਦਾਂ ਹੈ, ਉੱਦਾਂ ਹੈ ਹਨਾ। ਦੇਖੋ, ਮੈਂ ਪ੍ਰੈਗਨੈਂਟ ਨਹੀਂ ਹੈਗੀ ਹਨਾ, ਤਾਂ ਪਲੀਜ਼ ਜੇਕਰ ਕੋਈ ਮੈਂ ਸਟੋਰੀ ਡਾਲ ਰਹੀ ਹਾਂ, ਚਾਹੇ ਕੋਈ ਵੀ ਆਪਣੇ ਘਰ ਦੇ ਰਿਲੇਟਿਵ ਹਨਾ, ਕੋਈ ਵੀ ਸਟੇਟਸ ਡਾਲ ਰਹੀ ਹਾਂ, ਕਿਸੇ ਦਾ ਕੋਈ ਮਤਲਬ ਨਹੀਂ ਹੈਗਾ ਮੈਨੂੰ।
ਤੁਸੀਂ ਸੁਣ ਲਿਆ ਕਿ ਇਹਦਾ ਇਹ ਕਹਿਣਾਗਾ ਵੀ ਮਤਲਬ ਲੋਕ ਜਿਹੜੇ ਹੈਗੇ ਇਹਨੂੰ ਇਸ ਕਰਕੇ ਟਰੋਲ ਕਰ ਰਹੇ ਨੇ ਵੀ ਤੂੰ ਆਪਣੇ ਪਾਪਾ ਦੀ ਜਿਹੜੀ ਹੈਗੀ ਆ ਤੈਨੂੰ ਡੈਥ ਦਾ ਕੋਈ ਫਰਕ ਨਹੀਂ ਪਿਆ ਜਾਂ ਕੁਛ ਹਨਾ। ਤੇ ਦੇਖੋ ਇਹਦੇ ਵਿੱਚ ਗਲਤ ਵੀ ਕੀ ਆ, ਕਹਿੰਦੀ ਵੀ ਮੈਂ ਇੰਨਾ ਕੁ ਜ਼ਿਆਦਾ ਡਿਪਰੈਸ਼ਨ 'ਚ ਸੀ, ਮੈਂ ਬਿਮਾਰ ਰਹਿੰਦੀ ਸੀ, ਪਰ ਜਿਹੜਾ ਮੇਰਾ ਕੰਮ ਆ ਉਹ ਮੈਂ ਛੱਡ ਨਹੀਂ ਸਕਦੀ। ਓਬਵੀਅਸ ਆ, ਕਿਉਂਕਿ ਇਹਨੂੰ ਪਤਾ ਵੀ ਜੇ ਕੰਮ ਕਰੂਗੀ ਤਾਂ ਪੈਸਾ ਆਊਗਾ। ਹੁਣ ਉਹ ਨਾਸਾਂ ਤੇ ਮਾਰਦਾ ਚੌਵੀ ਘੰਟੇ ਵੀ ਬਈ ਵਲੌਗ ਤਾਂ ਪਾਉਣਾ ਪੈਣਾ ਜੇ ਕਮਾਈ ਆਊਗੀ। ਅੱਛਾ, ਵਲੌਗਿੰਗ ਨਾਲ ਵੀ ਨਹੀਂ ਸਰ ਰਿਹਾ, ਇਹਦਾ ਮਤਲਬ ਵੀ ਉਹ ਜੌਬ ਤੇ ਵੀ ਇਹ ਲੱਗ ਗਈ, ਸਲੂਨ ਦੇ ਵਿੱਚ ਦੁਬਾਰਾ ਕੰਮ ਕਰਨ ਲੱਗ ਗਈ। ਇਹ ਕਹਿੰਦੀ ਮੇਰੇ ਮੇਕਅਪ ਦੇ ਰਿਲੇਟਡ ਮੈਂ ਕੰਮ ਕਰਦੀ ਆ, ਜੌਬ ਪਹਿਲਾਂ ਵੀ ਕਰਦੀ ਸੀ ਹੁਣ ਵੀ ਕਰਦੀ ਆ। ਇਹਦਾ ਮਤਲਬ ਵੀ harman ਕੋਈ ਕੰਮ ਨਹੀਂ ਕਰਦਾ, ਰਾਈਟ? ਤਾਂ ਦੇਖੋ ਆਈ ਹੁੰਦੀ ਆ, ਇਹੋ ਜਿਹੇ ਲੋਕਾਂ ਨੂੰ ਰੋਲ ਮਾਡਲ ਨਾ ਮੰਨੋ, ਇਹੋ ਜਿਹੇ ਲੋਕਾਂ ਨੂੰ ਫੋਲੋ ਨਾ ਕਰੋ ਕਿ ਆਪਣੇ ਤੇ ਕੋਈ ਗਲਤ ਅਸਰ ਪਵੇ ਇਹਨਾਂ ਚੀਜ਼ਾਂ ਦਾ, ਠੀਕ ਹੈ। ਤੇ ਹੁਣ ਦੇਖੋ ਕੰਮ ਤਾਂ ਇਹਨੂੰ ਕਰਨਾ ਹੀ ਪੈਣਾ, ਤੇ ਮੈਨੂੰ ਲੱਗਦਾ ਕੋਈ ਚਾਰ ਪੰਜ ਮਹੀਨੇ ਦੀ ਖੇਡ ਆ ਇਹ, ਐਦੂ ਵੱਧ ਜੇ ਕੱਟ ਗਈ ਤਾਂ ਭਾਈ ਠੀਕ ਹੈ, ਤੇ ਨਹੀਂ ਐਦੂ ਜ਼ਿਆਦਾ ਤਾਂ ਇਹਨਾਂ ਦਾ ਰਿਸ਼ਤਾ ਜਿਹੜਾ ਹੈਗਾ ਨਹੀਂ ਰਹਿਣਾ, ਕਿਉਂਕਿ ਹੁਣ ਉਹ ਰੋ ਰੋ ਕੇ ਵੀਡੀਓਜ਼ ਪਾਉਂਦੀ ਆ। ਕਦੇ ਕਹਿ ਦਿੰਦੀ ਆ ਮੈਂ ਉਹਦੀ ਮਾਂ ਨੂੰ ਮਿਸ ਕਰਦੀ ਆ, ਕਦੇ ਕਹਿ ਦਿੰਦੀ ਮੈਂ ਉਹਦੇ ਪਿਓ ਨੂੰ ਮਿਸ ਕਰਦੀ ਆ ਵੀ ਮੈਨੂੰ ਵਾਪਸ ਲੈ ਜਾਓ। ਬਈ ਮਾਂ ਤਾਂ ਉਹਦੀ ਹੁਣ ਵਾਪਸ ਲੈ ਜਾਣੇ ਸਿਰ ਹੀ, ਪਰ ਹੈਗੀ ਤਾਂ ਇਹਦੇ ਵਰਗ ਕੋਈ ਆ, ਜਿਹੋ ਜੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਹੋ ਸਕਦਾ ਲੈ ਜੇ, ਪਰ ਫੇਰ ਉਹਦਾ ਦਾਦਾ ਜਿਹੜਾ ਹੈਗਾ ਉਹਦਾ ਖੌਫ ਮਾਰਦਾ, ਠੀਕ ਹੈ। ਉਹਦੇ ਦਾਦੇ ਨੇ ਛੱਡਣੀ ਉਹਦੀ ਮਾਂ ਵੀ ਨਹੀਂ, ਠੀਕ ਹੈ, ਤੇ ਨਾ ਇਹਨੂੰ ਛੱਡਣਾ, ਇਹ ਚੀਜ਼ ਤਾਂ ਹੰਡਰਡ ਪਰਸੈਂਟ ਸ਼ੋਰ ਆ। ਸੋ ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਇਹੋ ਜਿਹੇ ਲੋਕਾਂ ਤੋਂ ਜਿਹੜਾ ਹੈਗਾ ਬਚੋ, ਇਹੋ ਜਿਹੇ ਇਨਫਲੂਐਂਸਰਸ ਤੋਂ ਜਿਹੜਾ ਹੈਗਾ ਇਹਨਾਂ ਨੂੰ ਰੋਲ ਮਾਡਲ ਨਾ ਮੰਨੋ, ਇਹੋ ਜਿਹੇ ਟੁੱਚੂ ਜਿਹੇ ਵਲੌਗਰਾਂ ਨੂੰ ਇਗਨੋਰ ਕਰਿਆ ਕਰੋ, ਕਿਉਂਕਿ ਇਹਨਾਂ ਦੀ ਜਿਹੜੀ ਵਲੌਗਰਾਂ ਦੀ ਲਾਈਫ ਹੁੰਦੀ ਹੈ ਨਾ ਉਹ ਬਹੁਤ ਹੀ ਜ਼ਿਆਦਾ ਜਿਹੜੀ ਹੁੰਦੀ ਹੈ ਦੋਗਲੀ ਹੁੰਦੀ ਹੈ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੁੰਦੀ, ਕੋਈ ਰਿਐਲਿਟੀ ਨਹੀਂ ਹੁੰਦੀ ਕਿਸੇ ਪਾਸੇ, ਠੀਕ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮੈਂ ਵੀਡੀਓ ਜ਼ਿਆਦਾ ਲੰਬੀ ਨਹੀਂ ਬਣਾ ਸਕਦੀ, ਠੀਕ ਹੈ। ਤੇ ਨੈਕਸਟ ਵੀਡੀਓ ਹੋ ਸਕਦਾ ਆਪਾਂ ਕੁਝ ਡਿਫਰੈਂਟ ਜਿਹਾ ਲੈ ਕੇ ਆਈਏ। ਤੇ ਚੈਨਲ ਤੇ ਪਹਿਲੀ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ।